ਤੁਹਾਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ ਤੁਹਾਨੂੰ ਮਾਰਨ ਦਾ? ਆ ਜਿਹੜੇ ਤੁਸੀਂ ਹਿਸਾਬ ਲਗਾ ਲਓ, ਮੈਂ ਇਹ ਨਿਹੰਗ ਨਹੀਂ ਕਹੂੰਗਾ, ਇਹ ਨਿਹੰਗ ਦੇ ਚੋਲਿਆਂ ਦੇ ਵਿੱਚ ਮਹਿਰੋਂ ਵਰਗੇ ਗੁੰਡੇ ਨੇ, ਗੁੰਡੇ। ਵੈਸੇ ਤਾਂ ਉਹਨੂੰ ਦੁਨੀਆ ਮਹਿਰੋਂ ਮਹਿਰੋਂ ਕਹਿੰਦੀ ਹੈ, ਪਰ ਮੈਂ ਉਹਨੂੰ ਸਮਝੋ ਕਿ ਮੈਂ ਉਸ ਬੰਦੇ ਨੂੰ ਕੁਝ ਨਹੀਂ ਸਮਝਦਾ ਕਿ ਉਹਨੇ ਦੇਖੋ ਇੱਕ ਨਜਾਇਜ਼ ਕਿਸੇ ਦੀ ਧੀ ਦਾ ਕਤਲ ਕਰਤਾ, ਨਜਾਇਜ਼। ਕਿ ਉਸ ਧੀ ਨੂੰ ਇਨਸਾਫ ਦਿਵਾਉਣ ਲਈ ਸ਼ਿਵ ਸੈਨਾ, ਲਾਇਨ ਔਰ ਜਿੰਨੇ ਵੀ ਮੇਰੇ ਹਿੰਦੂ ਸੰਗਠਨ ਨੇ, ਬਹੁਤ ਜਲਦ ਪੰਜਾਬ 'ਚ ਕਰਾਂਗੇ ਅਸੀਂ ਅੰਦੋਲਨ। ਦੇਖੋ ਗੁੰਡਾਗਰਦੀ ਦਾ ਨੰਗਾ ਨਾਚ, ਮੈਂ ਗੁੰਡਾਗਰਦੀ ਕਹੂੰਗਾ ਕਿ ਸ਼ਰੇਆਮ ਇਹ ਗੁੰਡਾਗਰਦੀ ਹੋਈ ਹੈ, ਗੁੰਡਾਗਰਦੀ। ਕੀ ਆਪਣੇ ਜਿਹੜਾ ਪਾਕਿਸਤਾਨੀ, ਮੈਨੂੰ ਕੋਈ ਕਹਿੰਦਾ ਪਾਕਿਸਤਾਨੀ ਹੈਗਾ ਕੋਈ ਸ਼ਹਿਜ਼ਾਦ ਭੱਟੀ, ਪਾਕਿਸਤਾਨੀ ਸ਼ਹਿਜ਼ਾਦ ਭੱਟੀ, ਮੈਂ ਨਹੀਂ ਜਾਣਦਾ ਇਹ ਕਿਹੜਾ ਮੁਲਕ ਇਨਸਾਨ ਹੈ, ਪਰ ਇਹਨਾਂ ਦੀ ਗੰਦੀ ਨਿਗਾਹ, ਗੰਦੀ ਜਿਹੜੀ ਨਿਗਾਹ ਇਹਨਾਂ ਦੀ ਸਾਡੇ ਪੰਜਾਬ ਦੇ ਉੱਪਰ ਹੈ। ਆ ਮਹਿਰੋਂ ਵਰਗਾ ਜਿਹੜਾ ਦੇਖੋ ਕੀ ਦੇਖੋ ਸਾਡੇ ਕਿੱਦਾਂ ਦੇਖੋ ਮੈਂ ਕਹਿੰਦਾ ਧਮਕੀਆਂ ਦੇ ਰਿਹਾ ਵੈ, ਕਿੱਦਾਂ ਮਾਰਨ ਦੇ ਧਮਕੀਆਂ ਦੇ ਰਿਹਾ। ਦੇਖੋ ਸਾਡੇ ਯੂਟਿਊਬਰਾਂ ਨੂੰ ਜਾਂ ਹੋਰ ਕਰਕੇ ਦੇਖੋ, ਤੈਨੂੰ ਕਿਹਨੇ ਹੱਕ ਦਿੱਤਾ? ਕਾਨੂੰਨ ਹੈ, ਸਾਡੇ ਹਿੰਦੁਸਤਾਨ ਦਾ ਕਾਨੂੰਨ ਹੈ, ਪੰਜਾਬ ਦਾ ਕਾਨੂੰਨ ਹੈ, ਸਾਡੇ ਭਾਰਤ ਦਾ ਕਾਨੂੰਨ ਹੈ। ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋ, ਪੁਲਿਸ ਆਪੇ ਕਾਨੂੰਨ ਰਾਹੀਂ ਸਜ਼ਾ ਦਿਵਾਏਗੀ। ਦੋਸਤੋ, ਹੁਣ ਗੱਲ ਕਰਾਂਗੇ ਇੱਕ ਬਹੁਤ ਹੀ, ਮੈਂ ਕਹਿੰਦਾ ਕਿ ਮੈਂ ਉਹਨੂੰ ਕਹਿਣਾ ਨਹੀਂ ਚਾਹੁੰਦਾ ਕਿ ਜਿਹਨੇ ਪੰਜਾਬ ਦੀ ਦੇਖੋ ਇੱਕ ਸਾਡੇ ਦੇਖੋ ਪੰਜਾਬ ਦੀ ਧੀ, ਮੈਂ ਪੰਜਾਬ ਦੀ ਧੀ ਕਹੂੰਗਾ ਕਿ ਕਿਸੇ ਦਾ ਕਤਲ ਕਰਨਾ, ਕਿਆ ਦੋਸਤੋ ਕਿਸੇ ਨੂੰ ਮਾਰਨਾ, ਕਿਆ ਦੋਸਤੋ ਜਿਹੜੇ ਬੰਦੇ ਨੇ ਤੁਸੀਂ ਹਿਸਾਬ ਲਓ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ। ਵੈਸੇ ਤਾਂ ਉਹਨੂੰ ਦੁਨੀਆ ਮਹਿਰੋਂ ਮਹਿਰੋਂ ਕਹਿੰਦੀ ਹੈ, ਪਰ ਮੈਂ ਉਹਨੂੰ ਸਮਝੋ ਕਿ ਮੈਂ ਉਸ ਬੰਦੇ ਨੂੰ ਕੁਝ ਨਹੀਂ ਸਮਝਦਾ ਕਿ ਉਹਨੇ ਦੇਖੋ ਇੱਕ ਨਜਾਇਜ਼ ਕਿਸੇ ਦੀ ਧੀ ਦਾ ਕਤਲ ਕਰਤਾ, ਨਜਾਇਜ਼, ਨਜਾਇਜ਼ ਕਿਸੇ ਧੀ ਦਾ ਕਤਲ ਕਰਤਾ। ਦੋਸਤੋ ਦੇਖੋ ਉਹ ਧੀ ਦੇਖੋ, ਉਹਨਾਂ ਦੇ ਬੱਚੇ ਦੇਖੋ, ਉਹਨਾਂ ਦੇ ਪਰਿਵਾਰ ਦੇਖੋ। ਉਹ ਇੱਕ ਦੋ ਵੀਡੀਓ ਮੈਂ ਹੋਰ ਦੇਖੀਆਂ ਜਿਹੜੀ ਉਹ ਧੀ ਸੇਵਾ ਕਰਦੀ ਸੀ ਅਨਾਥ ਬੱਚਿਆਂ ਦੀ ਜਾ ਕੇ, ਹੋਰ ਬੱਚਿਆਂ ਦੀ ਜਾ ਕੇ। ਮਤਲਬ ਮੈਂ ਕਹਿੰਦਾ ਕਿ ਉਸ ਧੀ ਨੂੰ ਇਨਸਾਫ ਦਿਵਾਉਣ ਲਈ ਸ਼ਿਵ ਸੈਨਾ, ਲਾਇਨ ਔਰ ਜਿੰਨੇ ਵੀ ਮੇਰੇ ਹਿੰਦੂ ਸੰਗਠਨ ਨੇ, ਬਹੁਤ ਜਲਦ ਪੰਜਾਬ 'ਚ ਕਰਾਂਗੇ ਅਸੀਂ ਅੰਦੋਲਨ। ਕਿਉਂਕਿ ਦੇਖੋ ਗੁੰਡਾਗਰਦੀ ਦਾ ਨੰਗਾ ਨਾਚ, ਮੈਂ ਗੁੰਡਾਗਰਦੀ ਕਹੂੰਗਾ ਕਿ ਸ਼ਰੇਆਮ ਇਹ ਗੁੰਡਾਗਰਦੀ ਹੋਈ ਹੈ, ਗੁੰਡਾਗਰਦੀ ਸ਼ਰੇਆਮ। ਮਤਲਬ ਪੰਜਾਬ ਦੇ ਵਿੱਚ ਤੁਹਾਡੀ ਜੇ ਤੁਸੀਂ ਹਿਸਾਬ ਲਗਾਓ ਕਿਸੇ ਨੂੰ ਕਿਸੇ ਤੋਂ ਕੋਈ ਦੁੱਖ ਤਕਲੀਫ ਹੈ, ਪ੍ਰਸ਼ਾਸਨ ਹੈਗਾ, ਪੁਲਿਸ ਹੈਗੀ ਹੈ, ਤੁਹਾਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ ਤੁਹਾਨੂੰ ਮਾਰਨ ਦਾ? ਆ ਜਿਹੜੇ ਤੁਸੀਂ ਹਿਸਾਬ ਲਗਾ ਲਓ, ਮੈਂ ਇਹ ਨਿਹੰਗ ਨਹੀਂ ਕਹੂੰਗਾ, ਇਹ ਨਿਹੰਗ ਦੇ ਚੋਲਿਆਂ ਦੇ ਵਿੱਚ ਮਹਿਰੋਂ ਵਰਗੇ ਗੁੰਡੇ ਨੇ, ਗੁੰਡੇ। ਇਹ ਗੁੰਡੇ ਨੇ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਸ਼ਰੇਆਮ ਦੇਖੋ ਕਿੰਨੇ ਯੂਟਿਊਬਰਾਂ ਨੂੰ ਇਹਨੇ ਹੋਰ ਦੇਖੋ ਧੀਆਂ ਭੈਣਾਂ ਨੂੰ, ਕਿੰਨੇ ਯੂਟਿਊਬਰਾਂ ਨੂੰ ਹੋਰ ਨੂੰ ਇਹ ਮਹਿਰੋਂ ਨੇ, ਇਹਨਾਂ ਦੇ ਬੰਦਿਆਂ ਨੇ, ਜਿਹੜੇ ਗੁਰਗੇ ਨੇ ਇਹਨਾਂ ਨੇ ਧਮਕੀਆਂ ਦਿੱਤੀਆਂ। ਇੱਕ ਹੋਰ ਮੈਂ ਕਹੂੰਗਾ, ਜਿਹੜਾ ਮੈਂ ਕਹਿੰਦਾ ਕਿ ਆਪਣੇ ਜਿਹੜਾ ਪਾਕਿਸਤਾਨੀ, ਮੈਨੂੰ ਕੋਈ ਕਹਿੰਦਾ ਪਾਕਿਸਤਾਨੀ ਹੈਗਾ ਕੋਈ ਸ਼ਹਿਜ਼ਾਦ ਭੱਟੀ, ਪਾਕਿਸਤਾਨੀ ਸ਼ਹਿਜ਼ਾਦ ਭੱਟੀ, ਮੈਂ ਨਹੀਂ ਜਾਣਦਾ ਇਹ ਕਿਹੜਾ ਮੂਰਖ ਇਨਸਾਨ ਹੈ, ਪਰ ਇਹਨਾਂ ਦੀ ਗੰਦੀ ਨਿਗਾਹ, ਗੰਦੀ ਜਿਹੜੀ ਨਿਗਾਹ ਇਹਨਾਂ ਦੀ ਸਾਡੇ ਪੰਜਾਬ ਦੇ ਉੱਪਰ ਹੈ। ਆਪਾਂ ਇਹਨਾਂ ਦੀ ਗੰਦੀ ਨਿਗਾਹ ਪੰਜਾਬ ਤੇ ਪੈਣ ਨਹੀਂ ਦੇਣੀ, ਕਿਉਂਕਿ ਅਸੀਂ ਤੇ ਇੱਕ ਚੀਜ਼ ਚਾਹੁੰਦੇ ਆ ਕਿ ਸਾਡਾ ਹੱਸਦਾ ਵਸਦਾ ਪੰਜਾਬ, ਸਾਡਾ ਹੱਸਦਾ ਵਸਦਾ ਸਾਡਾ ਭਾਈਚਾਰਾ, ਅਸੀਂ ਸਾਂਝ ਨਾਲ ਰਹਿਣਾ ਹੈ ਦੋਸਤੋ, ਸਾਂਝ ਨਾਲ ਰਹਿਣਾ ਹੈ। ਔਰ ਕੁਛ ਸ਼ਰਾਰਤੀ ਅਨਸਰ ਨੇ, ਜਿਹੜਾ ਸ਼ਹਿਜ਼ਾਦ ਭੱਟੀ ਪਾਕਿਸਤਾਨ ਤੋਂ, ਜਿਹੜਾ ਦੁਬਈ ਬੈਠ ਕੇ, ਜਿਹੜਾ ਹਰ ਰੋਜ਼ ਦੇਖੋ ਕੱਲ ਕਹਿੰਦਾ ਕਿ ਮੈਂ ਮਹਿਰੋਂ ਦਾ ਸਮਰਥਨ ਕਰਦਾ ਵਾਂ, ਜਾਣ ਕੇ ਦੇਖੋ ਸਾਡੇ ਪੰਜਾਬ ਦੀ ਜਵਾਨੀ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਬੜਾਵਾ ਦੇ ਰਿਹਾ, ਖਰਾਬ ਕਰ ਰਿਹਾ। ਮੈਂ ਕਹਿੰਦਾ ਸ਼ਹਿਜ਼ਾਦ ਭੱਟੀ ਸੁਧਰ ਜਾ, ਬੰਦਾ ਬਣ ਜਾ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਹੈ, ਪੰਜਾਬ ਦੇ ਸੀਐਮ ਸਾਡੇ ਭਗਵੰਤ ਸਿੰਘ ਮਾਨ ਹੈ, ਤੈਨੂੰ ਉੱਥੋਂ ਹੀ ਕੱਢ ਕੇ ਲਿਆਵਾਂਗੇ ਜਿੱਥੇ ਤੂੰ ਬੈਠਾ ਵੈ। ਇਹ ਹਿੰਦੁਸਤਾਨ ਹੈ ਔਰ ਪਾਕਿਸਤਾਨ ਨੇ ਦੇਖ ਲਿਆ ਹੈ ਕਿ ਹਿੰਦੁਸਤਾਨ ਇੱਕ ਵਰਲਡ ਪਾਵਰ ਹੈ। ਤੇਰੇ ਵਰਗੇ ਪਾਕਿਸਤਾਨੀਆਂ ਨੂੰ ਅਸੀਂ ਕੁਛ ਨਹੀਂ ਸਮਝਦੇ, ਤੇਰੇ ਵਰਗੇ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ। ਸ਼ਹਿਜ਼ਾਦ ਭੱਟੀ, ਇਹ Amit Arora ਦੀ ਤੈਨੂੰ ਵਾਰਨਿੰਗ ਹੈ, ਵਾਰਨਿੰਗ, ਵਾਰਨਿੰਗ, ਸੁਧਰ ਜਾ। ਮੈਂ ਗੱਲ ਕਰੂੰਗਾ ਫਿਰ ਗੁੰਡਾਗਰਦੀ ਦੀ। ਸ਼ਰੇਆਮ ਦੇਖੋ ਕਿੱਦਾਂ ਗੁੰਡਾਗਰਦੀ ਕੀਤੀ ਗਈ, ਸ਼ਰੇਆਮ, ਸ਼ਰੇਆਮ ਦੇਖੋ ਜਲੰਧਰ ਦੇ ਵਿੱਚ ਦੋਸਤੋ ਕਿ ਇਹ ਜਿਹੜੇ ਵੀ ਗੁੰਡਾਗਰਦੀ ਕਰਦੇ ਆ, ਇਹਨਾਂ ਤੇ ਨਕੇਲ ਕੱਸੋ, ਨਕੇਲ, ਇਹਨਾਂ ਤੇ ਨੱਥ ਪਾਓ। ਜਾਣ ਕੇ ਸਾਡੇ ਭਾਈਚਾਰੇ ਨੂੰ ਇਹ ਲੋਕ ਖਰਾਬ ਕਰ ਰਹੇ ਆ। ਅਸੀਂ ਇੱਕ ਆ, ਅਸੀਂ ਹਿੰਦੂ, ਸਿੱਖ, ਮੁਸਲਿਮ, ਈਸਾਈ, ਅਸੀਂ ਇੱਕ ਆ, ਇੱਕ ਹੀ ਰਵਾਂਗੇ। ਸਾਡਾ ਭਾਈਚਾਰਾ ਇੱਕ ਹੈ। ਆ ਮਹਿਰੋਂ ਵਰਗਾ ਜਿਹੜਾ ਦੇਖੋ ਕੀ ਦੇਖੋ ਸਾਡੇ ਕਿੱਦਾਂ ਦੇਖੋ ਮੈਂ ਕਹਿੰਦਾ ਧਮਕੀਆਂ ਦੇ ਰਿਹਾ ਵਾ, ਕਿੱਦਾਂ ਮਾਰਨ ਦੇ ਧਮਕੀਆਂ ਦੇ ਰਿਹਾ। ਦੇਖੋ ਸਾਡੇ ਯੂਟਿਊਬਰਾਂ ਨੂੰ ਜਾਂ ਹੋਰ ਕਿਤੇ ਦੇਖੋ, ਤੈਨੂੰ ਕਿਹਨੇ ਹੱਕ ਦਿੱਤਾ? ਕਾਨੂੰਨ ਹੈ, ਸਾਡੇ ਹਿੰਦੁਸਤਾਨ ਦਾ ਕਾਨੂੰਨ ਹੈ, ਪੰਜਾਬ ਦਾ ਕਾਨੂੰਨ ਹੈ, ਸਾਡੇ ਭਾਰਤ ਦਾ ਕਾਨੂੰਨ ਹੈ। ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋ, ਪੁਲਿਸ ਆਪੇ ਕਾਨੂੰਨ ਰਾਹੀਂ ਸਜ਼ਾ ਦਿਲਵਾਏਗੀ। ਪਰ ਤੁਸੀਂ ਕੌਣ ਹੁੰਦੇ ਹੋ ਮਹਿਰੋਂ, ਜਿਹੜਾ ਤੁਸੀਂ ਨਜਾਇਜ਼ ਕਿਸੇ ਦਾ ਕਤਲ ਕਰਤਾ? ਅੱਜ ਉਹਦੇ ਪਰਿਵਾਰ ਨੂੰ ਕੌਣ ਪਾਲੇਗਾ? ਅੱਜ ਉਹਦੇ ਪਰਿਵਾਰ ਨੂੰ, ਉਸ ਬੇਟੀ ਦੇ ਪਰਿਵਾਰ ਨੂੰ, ਮੈਂ ਉਹਨੂੰ ਬੇਟੀ ਧੀ ਕਹਿੰਦਾ ਵਾਂ ਕਿ ਉਸ ਪਰਿਵਾਰ ਨੂੰ, ਸਾਡੀ ਭੈਣ ਦੇ ਪਰਿਵਾਰ ਨੂੰ ਕੌਣ ਪਾਲੇਗਾ ਜਿਹਦਾ ਮਹਿਰੋਂ ਨੇ ਕਤਲ ਕਰਤਾ? ਕੌਣ ਪਾਲੇਗਾ? ਇਹ ਸਵਾਲ ਹੈ ਮੇਰਾ ਸਰਕਾਰ ਦੇ ਅੱਗੇ ਵੀ ਕਿ ਇਹਨੂੰ ਜਲਦ ਤੋਂ ਜਲਦ ਫੜਿਆ ਜਾਵੇ। ਔਰ ਮੇਰੀ ਭਾਰਤ ਸਰਕਾਰ ਦੇ ਜਿਹੜੇ ਮੇਰੇ ਪੰਜਾਬ ਸਰਕਾਰ, ਮੈਂ ਉਹਨਾਂ ਨੂੰ ਵੀ ਬੇਨਤੀ ਲਗਾਨਾ ਕਿ ਜਿਹੜੇ ਇਹ ਗੁੰਡਾਗਰਦੀ ਕਰਦੇ ਆ ਨੀਲੇ ਬਾਣੇ ਦੇ ਵਿੱਚ ਪਾ ਕੇ, ਜਿਹੜੇ nihang singh ਬਾਣੇ ਵਿੱਚ ਆ ਕੇ ਜਿਹੜੇ ਗੁੰਡਾਗਰਦੀ ਕਰਦੇ ਆ, ਇਹਨਾਂ ਤੇ ਨੱਥ ਕੱਸੀ ਜਾਵੇ। ਇਹ ਲੋਕ ਜਾਣ ਕੇ ਸਾਡਾ ਭਾਈਚਾਰਾ ਖਰਾਬ ਕਰ ਰਹੇ ਆ। ਸਾਡਾ ਭਾਈਚਾਰਾ ਖਰਾਬ ਹੋਣ ਵਾਲਾ ਨਹੀਂ ਹੈ। ਔਰ ਬਹੁਤ ਜਲਦ ਸਾਰੇ ਹਿੰਦੂ ਸੰਗਠਨ, ਸਾਰੀ ਸ਼ਿਵ ਸੈਨਾ ਇੱਕ ਹੋ ਕੇ ਜਿਹੜਾ ਆਪਣੇ ਹਿੰਦੂਤਵ ਦੀ ਆਵਾਜ਼ ਇੱਕ ਪੰਜਾਬ ਦੇ ਵਿੱਚ ਬਹੁਤ ਜਲਦ ਬੁਲੰਦ ਕਰੇਗੀ ਔਰ ਹਿੰਦੂਤਵ ਦੀ ਆਵਾਜ਼ ਪੰਜਾਬ ਵਿੱਚ ਲੈ ਕੇ ਜਾਏਗੀ। ਮੈਂ ਭਗਵੰਤ ਸਿੰਘ ਮਾਨ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਆਪਣੇ ਚੈਨਲ ਰਾਹੀਂ, ਮਾਨ ਸਾਹਿਬ, ਕਿ ਅਸੀਂ ਇਨਸਾਫ ਦੀ ਗੁਹਾਰ ਲਗਾਉਂਦੇ ਆ। ਜਿਹੜੇ ਦੇਖੋ ਯੂਟਿਊਬਰ ਜਾਂ ਹੋਰ ਲਗਾ ਲਓ, ਮੇਰੀ ਭੈਣਾਂ ਨੂੰ ਧਮਕੀਆਂ ਆਈਆਂ ਸੀਗੀਆਂ ਮਹਿਰੋਂ ਵੱਲੋਂ, ਜਿਹੜਾ ਗੁੰਡਾ ਮਹਿਰੋਂ, ਮੈਂ ਗੁੰਡਾ ਕਹੂੰਗਾ, ਗੁੰਡਾ, ਚੋਲੇ ਗੁੰਡਾ, ਜਿਹੜੇ ਧਮਕੀਆਂ ਦਿੱਤੀਆਂ ਸੀ, ਇਹਨੂੰ ਬਣਦੀ ਇਹਦੀ ਸਜ਼ਾ ਮਿਲਣੀ ਚਾਹੀਦੀ ਹੈ ਔਰ ਬਹੁਤ ਜਲਦ ਇਹਨੂੰ ਪੁਲਿਸ ਸਲਾਖਾਂ ਦੇ ਪਿੱਛੇ ਇਹਨੂੰ ਸਜ਼ਾ ਜਲਦੀ ਤੋਂ ਜਲਦੀ ਸੱਟੇ, ਕਿਉਂਕਿ ਇਹ ਉਹ ਸ਼ਖਸ ਨੇ, ਉਹ ਲੋਕ ਨੇ ਜਿਹੜੇ ਸਾਡੇ ਪੰਜਾਬ ਦੀ ਨੌਜਵਾਨੀ ਨੂੰ, ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਖਰਾਬ ਕਰ ਰਹੇ ਆ। ਇਹਨਾਂ ਨੂੰ ਪਤਾ ਲੱਗੇ ਇਹਨਾਂ ਦੇ ਪਿੱਛੇ ਕਿਹਦਾ ਹੱਥ ਹੈ। ਤੁਸੀਂ ਸਾਫ਼ ਦੇਖੋ ਕਿ ਸ਼ਹਿਜ਼ਾਦ ਭੱਟੀ ਵਰਗਾ ਗੁੰਡਾ, ਜਿਹੜਾ ਗੁੰਡਾ, ਪਾਕਿਸਤਾਨੀ ਗੁੰਡਾ, ਜਿਹੜਾ ਸ਼ਰੇਆਮ ਇਹਦੀ ਸਪੋਰਟ ਕਰ ਰਿਹਾ ਵੈ, ਪਤਾ ਲੱਗਣਾ ਚਾਹੀਦਾ ਵੈ, ਪਤਾ ਲਗਾਉਣਾ ਚਾਹੀਦਾ ਸਰਕਾਰਾਂ ਨੂੰ, NIA ਨੂੰ, ਸਰਕਾਰ ਦੀ ਏਜੰਸੀਆਂ IB ਨੂੰ, ਕਿ ਇਹਨਾਂ ਦੇ ਪਿੱਛੇ ਕਿਹੜਾ ਹੱਕ ਹੈ ਜਿਹੜਾ ਇਹ ਸਾਡੇ ਪੰਜਾਬ ਦਾ ਮਹਿਰੋਂ ਵਰਗੇ ਲੋਕ ਮਾਹੌਲ ਖਰਾਬ ਕਰ ਰਹੇ ਨੇ। ਸ਼ਾਂਤ ਨਹੀਂ ਰਿਹਾ ਜਾਊਗਾ, ਚੁੱਪ ਨਹੀਂ ਰਿਹਾ ਜਾਊਗਾ ਔਰ ਪੰਜਾਬ ਦੀ ਏਕਤਾ ਲਈ, ਹਿੰਦੂ ਸਿੱਖ ਭਾਈਚਾਰੇ ਲਈ ਆਵਾਜ਼ ਬੁਲੰਦ ਕੀਤੀ ਜਾਏਗੀ।